ਇਹ ਸਿਰ ਹੈ ਇਮਾਨਤ ਸਤਿਗੁਰ ਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਹੈ ਇਮਾਨਤ ਸਤਿਗੁਰ ਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਹੈ ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਸਿਰ ਹੈ, ਇਮਾਨਤ ਸਤਿਗੁਰ ਦਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਪਰ ਅੱਜ ਸਾਡਾ ਮਾਹੌਲ ਕੁਝ ਹੋਰ ਆ। ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ, ਕਹਿੰਦੇ ਕਿ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਆਣ ਕੇ ਜੁੜ ਬੈਠੇ ਹਨ, ਕਿ ਇਹ ਨਹੀਂ ਕਿ ਸਾਡੀ ਹਾਜ਼ਰੀ ਲੱਗ ਗਈ ਹੈ। ਕਹਿੰਦੇ ਇਹਦਾ ਮਤਲਬ ਇਹ ਹੁੰਦਾ ਕਿ ਗੁਰੂ ਪ੍ਰਤੀ ਲਾਲਸਾ ਜਾਗ ਜੇ, ਪ੍ਰੇਮ ਜਾਗ ਜੇ। ਲਾਲਸਾ ਜਗਾਣੀ, ਕੱਲ ਵੀ ਗੱਲ ਇਹ ਸੀ, ਇਹੀ ਕਰਦੇ ਸੀ ਸ਼ਰਧਾ ਭਾਵਨਾ ਦੀ। ਲਾਲਸਾ ਜਾਗਦੀ, ਪ੍ਰੇਮ ਜਾਗਦੀ, ਕਿਹਦੇ ਪ੍ਰਤੀ? ਗੁਰੂ ਪ੍ਰਤੀ। ਸਾਡਾ ਬਾਪੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਹੋਰ ਕੋਈ ਨਹੀਂ ਦੁਨੀਆ ਦਾ ਧਰਮ ਇਹੋ ਜਿਹਾ। ਇਹ ਸਿਰ ਦਿੱਤਾ ਹੋਇਆ, ਸਿੱਖੀ ਦਿੱਤੀ ਬਾਜਾਂ ਵਾਲੇ ਨੇ। ਸਿੰਘ ਸਾਜੇ ਆ, ਦਸਤਾਰਾਂ ਸਿਰ ਤੇ ਆ।
ਤਾਂ ਕਰਕੇ ਬੇਨਤੀ ਕਰਦਾ ਸ਼ਰਧਾ ਭਾਵਨਾ ਦੀ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਰੱਬ ਮਿਲ ਜੇ, ਰੱਬ ਮਿਲ ਜੇ। ਬਹੁਤੀ ਵੱਡੀ ਗੱਲ ਨਹੀਂ ਹੈ, ਗੱਲ ਹੈ ਸ਼ਰਧਾ ਦੀ, ਪ੍ਰੇਮ ਦੀ। ਕੱਲ ਵੀ ਬੇਨਤੀ ਕਰਦਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੰਨੇ ਪ੍ਰੇਮ ਕਰ ਲਿਆ ਉਹਨੇ ਰੱਬ ਨੂੰ ਪਾ ਲਿਆ। ਸ਼ਰਧਾ ਭਾਵਨਾ ਦੀ ਮੈਂ ਕੱਲ ਵੀ ਵਿਚਾਰ ਕਰਦਾ ਸੀ। ਮੇਰਾ ਮਤਲਬ ਇਹ ਹੁੰਦਾ, ਮੈਂ ਕੱਲ ਵੀ ਗੱਲ ਕੀਤੀ, ਜਿਹੜੇ ਸਰੀਰ ਕੱਲ ਨਹੀਂ ਆਏ ਸ਼ਾਇਦ ਅੱਜ ਆਏ ਹੋਣ, ਅੱਜ ਉਹਨਾਂ ਨੂੰ ਇਹ ਚੀਜ਼ ਸੁਣਨ ਨੂੰ ਮਿਲ ਜੇ। ਹਾਂਜੀ, ਜਿੱਥੇ ਹੋਰਾਂ ਦਾ ਭਲਾ ਨਾ ਹੋ, ਜਿਹੜੇ ਨਾਲ ਆਏ ਆ, ਜੁੜੇ ਆ, ਉਹਨਾਂ ਦਾ ਵੀ ਹੋਵੇ। ਅਸੀਂ ਕੋਈ ਸਾਧੂ ਸੰਤ ਨਹੀਂ ਕਿ ਜਿਹੜਾ ਕਿਸੇ ਦਾ ਭਲਾ ਕਰਾਂਗੇ। ਅਸੀਂ ਤੇ ਮਾਰਗ ਆ, ਜਿਹੜਾ ਅਸੀਂ ਮਾਰਗ ਤੋਂ ਵੱਖ ਤੁਰੇ ਆ, ਅਸੀਂ ਤੇ ਮਾਰਗ ਤੇ ਚਲਾ ਸਕਦੇ ਆ। ਚੱਲਣਾ ਤੁਹਾਡਾ ਕੰਮ ਸੰਗਤ ਦਾ, ਜਿਹੜੇ ਹੋਰ ਪਾਸੇ ਤੁਰੇ ਫਿਰਦੇ ਆ। ਮੈਂ ਕੱਲ ਗੱਲ ਕਰਦਾ ਸੀ ਗੱਡੀ 'ਚ ਵੀ, ਜਥੇਬੰਦੀ ਨਾਲ ਤਰਨਾ ਦਲ ਆਪਣੇ ਜਿਹੜੇ ਆ ਲਾਗੇ ਤੁਹਾਡੇ ਛਾਉਣੀ ਖੁੱਲੀ ਜਿਹੜੀ ਐਚ ਪੀ ਗੈਸ ਲਾਗੇ, ਸੀ ਐਨ ਜੀ ਗੈਸ ਲਾਗੇ, ਬਾਬਾ ਲਖਵੀਰ ਸਿੰਘ ਬਹੁਤ ਵੱਡਾ ਉਪਰਾਲਾ ਕਰਦੇ ਪਏ ਆ। ਉਹਨਾਂ ਨੇ ਨਕਸ਼ਾ ਇਹੋ ਜਿਹਾ ਬਣਾਇਆ, ਜਗ੍ਹਾ ਦੇਖੋ ਰੋਡ ਦੇ ਉੱਤੇ ਨਕਸ਼ਾ ਬਣਾਇਆ, ਗੱਭੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਹਿ ਲਓ, ਗੱਭੇ ਗੁਰਦੁਆਰਾ, ਸਾਈਡ ਤੇ ਬਿਰਧ ਆਸ਼ਰਮ।